ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sran fashion boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਘੱਗਰੇ, ਜਿਹੜੇ ਆਪਾਂ ਤੋਂ ਕਿਸੇ ਨੇ ਤਿਆਰ ਕਰਵਾਏ ਨੇ। ਤੁਸੀਂ ਵੇਖ ਸਕਦੇ ਹੋ, ਇਹ ਹੈਗਾ ਆਪਣਾ ਜੀ 7 ਮੀਟਰ ਦਾ ਘੱਗਰਾ, ਬਹੁਤ ਹੀ ਸੋਹਣੀ ਲੁੱਕ ਦਾ ਹੈਗਾ। ਦੇਖ ਸਕਦੇ ਹੋ ਤੁਸੀਂ, ਫਿਨਿਸ਼ਿੰਗ ਪੂਰੀ ਸਾਫ਼ ਹੈ। ਪਤਾਸੇ ਵਗੈਰਾ ਤੇ ਵੀ ਫਿਨਿਸ਼ਿੰਗ ਤੇ ਲੈਸ ਤੇ ਵੀ ਆਪਾਂ ਪੂਰੀ ਸਾਫ਼ ਸੁਥਰੀ ਐਵੇਂ ਸਟਿਚ ਕੀਤਾ ਗਾ। ਦੇਖ ਸਕਦੇ ਹੋ ਜੀ, ਇਹ 7 ਮੀਟਰ ਦਾ ਜੀ ਆਪਣਾ ਘੱਗਰਾ। ਆ ਲਓ ਜੀ, ਵਾਲਾਂ ਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ, ਕਿਉਂਕਿ ਇਹਨਾਂ ਦਾ ਥੋੜ੍ਹਾ ਜਿਹਾ ਆਪਣਾ ਜਿਹੜਾ ਹੁੰਦਾ ਨਾ ਘੇਰ ਵੀ ਵੱਡਾ ਹੁੰਦਾ, ਜੇ ਤਹਿ ਵੀ ਲਾ ਦਈਏ ਤਾਂ ਵੀ ਮੱਲੋ ਜੋਰੀ ਵਾਲ ਪੈ ਜਾਂਦੇ ਨੇ। ਆ ਲਓ ਜੀ, ਵੇਖ ਸਕਦੇ ਹੋ ਤੁਸੀਂ, ਇਹ ਆਪਾਂ ਤੋਂ ਕਿਸੇ ਨੇ ਕਰਾਇਆ ਜੀ ਤਿਆਰ। ਆਹ ਵਾਲਾ ਹੈਗਾ ਇਹਦਾ ਜੀ ਨਾਲਾ, ਨਾਲਾ ਤੁਸੀਂ ਦੇਖ ਸਕਦੇ ਹੋ। ਆ ਲਓ ਜੀ, ਇਹ ਆਪਣਾ ਹੈਗਾ ਜੀ, ਇਹ ਦੋ ਤਿਆਰ ਕਰਾਏ ਨੇ ਆਪਾਂ ਤੋਂ। ਇਹ ਪਹਿਲਾ ਹੈਗਾ ਜੀ, ਉਸ ਤੋਂ ਪਿੱਛੋਂ ਹੈਗਾ ਜੀ ਰੈੱਡ ਕਲਰ। ਇਹਦੇ 'ਚ ਉਹਨਾਂ ਨੇ ਨਾਲਾ ਨਹੀਂ ਪਵਾਇਆ, ਉਹ ਕਹਿੰਦੇ ਅਸੀਂ ਆਪ ਹੀ ਤਿਆਰ ਕਰ ਲਾਂਗੇ। ਆ ਲਓ ਜੀ, ਦੇਖ ਸਕਦੇ ਹੋ, ਇਹ ਵਾਲਾ ਜਿਹੜਾ ਘੱਗਰਾ ਇਹ ਹੈਗਾ ਜੀ 5 ਮੀਟਰ ਦਾ। ਜਿਹੜਾ ਆਪਾਂ ਪਹਿਲਾਂ ਤੁਸੀਂ ਨੀਚੇ ਵਾਲਾ ਦਿਖਾਇਆ, ਇਹ ਹੈਗਾ ਜੀ 7 ਮੀਟਰ ਦਾ। ਤੁਸੀਂ ਦੇਖ ਸਕਦੇ ਹੋ। ਆ ਲਓ ਜੀ, ਫਿਨਿਸ਼ਿੰਗ ਬਹੁਤ ਸਾਫ ਸੁਥਰੇ ਢੰਗ ਨਾਲ ਕੀਤਾ ਤਿਆਰ, ਦੇਖ ਸਕਦੇ ਹੋ ਜੀ। ਆ ਲਓ ਜੀ, ਉਸ ਤੋਂ ਪਿੱਛੋਂ ਜੀ ਆਪਣੇ ਕੋਲ ਹੈਗਾ ਬਾਗ। ਇਹ ਬਾਗ ਵੀ ਉਹਨਾਂ ਨੇ ਆਪਾਂ ਤੋਂ ਮੰਗਵਾਇਆ ਸੀ। ਇਹ ਆ ਲਓ ਜੀ, ਦੇਖ ਸਕਦੇ ਹੋ ਤੁਸੀਂ। ਆ ਲਓ ਜੀ, ਪੂਰਾ ਡਬਲ ਹੈ ਜੀ ਬਾਗ, ਐਸੀ ਕੋਈ ਗੱਲ ਨਹੀਂ ਹੈਗੀ। ਆ ਲਓ ਜੀ, ਉਸ ਤੋਂ ਪਿੱਛੋਂ ਜੀ ਆਪਣੇ ਕੋਲ ਹੈਗਾ ਸਟਿਚ ਕਰਨ ਵਾਲੇ। ਜੇ ਕਿਸੇ ਮੇਰੀ ਭੈਣ ਨੇ ਸਟਿਚ ਕਰਵਾਉਣਾ ਹੋਵੇ ਘੱਗਰਾ, ਇੱਕ ਆਹ ਵਾਲਾ ਕਲਰ ਆ। ਕਲਰ ਆਪਣੇ ਕੋਲੇ ਬਹੁਤ ਨੇਗੇ, ਤੁਹਾਡੀ ਚੋਇਸ ਨਾਲ ਹੀ ਤਿਆਰ ਕਰਾਂਗੇ ਜੇ ਤੁਸੀਂ ਕਿਹੋ ਜਿਹਾ ਵੀ ਤਿਆਰ ਕਰਵਾਉਣਾ ਹੋਇਆ। ਇੱਕ ਆਹ ਵਾਲਾ ਕਲਰ ਹੈ ਜੀ, ਇੱਕ ਹੈਗਾ ਆ ਜੀ ਬਲੈਕ ਕਲਰ। ਇਹਨਾਂ ਕਲਰਾਂ 'ਚ ਜੇ ਤੁਹਾਨੂੰ ਕੋਈ ਕਲਰ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਦੱਸ ਸਕਦੇ ਹੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੇ ਜਿਹੜੀ ਅਸੀਂ ਆਹ ਤਿਆਰ ਕੀਤੇ ਆ ਘੱਗਰੇ, ਤੁਹਾਨੂੰ ਕਿਵੇਂ ਦੇ ਲੱਗੇ। ਜੇ ਕਿਸੇ ਮੇਰੇ ਭੈਣ ਨੇ ਕਰਵਾਉਣਾ ਹੋਵੇ ਤਿਆਰ ਤਾਂ ਸਾਨੂੰ WhatsApp ਤੇ ਮੈਸੇਜ ਪਲੀਜ਼ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ।